ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ Khalsa ਜੀ, ਫਤਿਹ ਦੀ ਸਾਂਝ ਕਰੀਏ। ਆਖੋ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕੁਝ ਵੀਰਾਂ ਨੇ ਬੋਲ ਦਿੱਤਾ ਤੇ ਬਹੁਤ ਕੁਝ ਹਜੇ ਬੋਲਿਆ ਜਾਣਾ, ਪਰ ਮੈਨੂੰ ਮਾਫ ਕਰਿਓ, ਜਦੋਂ ਸਾਡੇ ਪਿਓ ਦੀ ਘਰੇ ਅਰਥੀ ਹੁੰਦੀ ਆ, ਉਦਣ ਉਹਦੇ ਪੁੱਤ ਜੇ ਉਹਦੇ ਪਿਓ, ਜੇ ਸਾਡੇ ਪਿਓ ਨੂੰ ਕਿਸੇ ਨੇ ਕਤਲ ਕਰ ਦਿੱਤਾ ਹੋਵੇ ਤੇ ਪਿਓ ਦੇ ਪੁੱਤ ਸਟੇਜ ਲਾ ਕੇ ਇੱਕ ਦੂਜੇ ਨੂੰ ਗਾਲਾਂ ਨਹੀਂ ਕੱਢਦੇ, ਇੱਕ ਦੂਜੇ 'ਚ ਨੁਕਸ ਨਹੀਂ ਕੱਢਦੇ। ਉਹ ਪਹਿਲਾਂ ਇਹ ਦੇਖਦੇ ਆ ਵੀ ਸਾਡੇ ਪਿਓ ਦਾ ਕਤਲ ਕਿਹਨੇ ਕੀਤਾ, ਸਾਡਾ ਦੁਸ਼ਮਣ ਕੌਣ ਹੈ। ਕੀਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਚੀਮਾ ਸਾਹਿਬ ਨੇ ਗੱਲ ਕੀਤੀ ਸੀ, ਮੈਂ ਉਹ ਨੂੰ ਵੱਡਿਆਂ ਕਰਾਂ। ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਮੇਰੇ ਵੀਰ ਵੀ ਬੈਠੇ ਨੇ, ਇਸ ਨਗਰ ਦੇ ਹੋਣਗੇ, ਇਰਦ ਗਿਰਦ ਤੋਂ ਵੀ ਆਏ ਨੇ। ਅੱਜ ਸਾਨੂੰ ਚੁੱਲੂ ਭਰ ਪਾਣੀ ਵਿੱਚ ਡੁੱਬ ਮਰਨ ਦੀ ਲੋੜ ਆ। ਇੱਕ ਡਿਓ ਆਨੇ ਦਾ ਭਈਆ ਪਿਸ਼ਾਬ ਕਰ ਜਾਏ guru Granth sahib ਤੇ, ਹੁਣ ਸ਼ਰਮ ਨਾਲ ਕਹਿਣਾ ਪੈਂਦਾ, ਉਦਣ ਦੀ ਕੋਈ ਵੀਡੀਓ ਨਹੀਂ ਪਾਈ, ਕੁਝ ਨਹੀਂ ਕਿਹਾ ਵੀ ਕੀ ਆਪਣਾ ਝੱਗਾ ਚੱਕ ਕੇ ਨੰਗੇ ਹੋਈਏ। ਮੇਰੇ ਵੀਰ ਚਲੇ ਗਏ ਨੇ ਸ਼੍ਰੋਮਣੀ ਕਮੇਟੀ ਵਾਲੇ, ਕੋਸਣਾ ਸਰਕਾਰ ਨੂੰ ਹੈ ਬਣਦਾ ਆ, ਪਰ ਆਪਾਂ ਕਿੱਥੇ ਖੜੇ ਹਾਂ? ਕੁਛ ਨਹੀਂ ਅਸੀਂ ਕੀਤਾ। ਨਾ ਬੁਰਜ ਜਵਾਹਰ ਸਿੰਘ ਵਾਲੇ ਤੋਂ guru Granth sahib ਦਾ ਸਰੂਪ ਚੋਰੀ ਹੋਇਆ। 175 77 ਮੈਂਬਰ ਨੇ ਸਾਡੇ ਸ਼੍ਰੋਮਣੀ ਕਮੇਟੀ ਵਾਲੇ। ਕੋਈ ਵੀ ਬੰਦਾ ਇੱਕ 1% ਕਹਿ ਦੇ ਵੀ ਅਸੀਂ ਬੁਰਜ ਜਵਾਹਰ ਸਿੰਘ ਵਾਲੇ ਗਏ ਸੀ। ਜਥੇਦਾਰ ਉਦੋਂ ਗੁਰਬਚਨ ਸਿੰਘ ਸੀਗੇ, ਬਾਅਦ ਚ ਹਰਪ੍ਰੀਤ ਸਿੰਘ ਹੁਣੀ ਆਏ, ਹੁਣ ਰਘਬੀਰ ਸਿੰਘ ਹੈਗੇ। ਇੱਦਾਂ ਹੀ ਦੂਜੇ ਤਖਤਾਂ ਦੇ ਬਦਲਦੇ ਰਹੇ। ਪੰਜਾਂ ਤਖਤਾਂ ਦੇ ਨਾਲ ਪਟਨਾ ਸਾਹਿਬ ਵੀ ਤੇ ਹਜੂਰ ਸਾਹਿਬ, ਪੰਜਾਂ ਤਖਤਾਂ ਵਾਲਾ ਜਥੇਦਾਰ ਵੀ ਕੋਈ ਨਹੀਂ ਗਿਆ। ਸਰੂਪ ਸਾਨੂੰ ਹਜੇ ਨਹੀਂ ਲੱਭਿਆ, ਹਜੇ ਨਹੀਂ ਲੱਭਿਆ।
ਕਿੱਥੇ ਅਸੀਂ ਖੜੇ ਹਾਂ? ਦੱਦਾ ਦੋਸ਼ ਨ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਸੀਂ ਲੜਦੇ ਰਹੇ ਥੱਲੇ ਥੱਲੇ, ਪਿਛਲੇ ਪਿਛਲੇ ਪ੍ਰਬੰਧ ਲਈ, ਪਰ guru Granth sahib ਵਾਸਤੇ ਅਸੀਂ ਕੋਈ ਉਪਰਾਲਾ ਨਹੀਂ ਕੀਤਾ ਅਦਬ ਸਤਿਕਾਰ ਲਈ। ਸਤਿਗੁਰ ਜਾਗਤਾ ਹੈ ਦਿਓ ਪੜ੍ਹਦੇ ਸੀਗੇ, ਸੁਣਦੇ ਸੀਗੇ, ਸਦ ਸੁਣਦਾ ਸਦ ਦੇਖਦਾ, ਪਰ ਉਹ ਜਿਹੜਾ ਚੌਰ ਸਾਹਿਬ ਹੋ ਰਿਹਾ ਪਿੱਛੇ ਤੇ ਚੰਦੋਆ ਸਾਹਿਬ ਉੱਪਰ ਲੱਗਾ ਹੋਇਆ ਤੇ ਵਿਸ਼ੇਸ਼ ਸਥਾਨ ਆ guru Granth sahib ਦੇ ਪ੍ਰਕਾਸ਼ ਦਾ। ਹੋਰ ਵੀ ਗ੍ਰੰਥ ਹੈਗੇ, ਕਿ ਉਹਨਾਂ ਨੂੰ ਇਹ ਦਰਜਾ ਮਿਲਿਆ ਹੋਇਆ? ਨਹੀਂ ਮਿਲਿਆ। ਲੋਕੀ ਬਗਲ 'ਚ ਆਪਣਾ ਗ੍ਰੰਥ ਲੈ ਜਾਂਦੇ ਨੇ, ਕੱਛ 'ਚ ਦੇ ਕੇ ਲੈ ਜਾਂਦੇ ਨੇ। ਸੋ ਮੈਂ ਕਿਸੇ ਤੇ ਕਿੰਤੂ ਨਹੀਂ ਕਰਦਾ, ਹੈ ਨੇ ਇਹੋ ਜਿਹੇ, ਪਰ ਚਵਰ ਤਖਤ ਦਾ ਮਾਲਕ ਕੌਣ ਆ? guru Granth sahib. ਹੁਣ ਸਿੰਘਾਸਨ ਵੀ ਆ ਬਾਦਸ਼ਾਹ ਦਾ, ਚੰਦੋਆ ਵੀ ਆ ਬਾਦਸ਼ਾਹ ਦਾ, ਚੌਰ ਬਰਦਾਰ ਵੀ ਆ ਬਾਦਸ਼ਾਹ ਦਾ, ਬਾਦਸ਼ਾਹ ਦੇ ਪਹਿਰੇਦਾਰ ਗਾਇਬ ਹੋ ਗਏ, ਪਹਿਰੇਦਾਰ ਗਾਇਬ। ਪੰਜਾਬੀ ਦੀ ਕਹਾਵਤ ਆ, ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਆ ਪਿੰਡਾਂ 'ਚ ਠੀਕਰੀ ਪਹਿਰੇ ਲੱਗਦੇ ਆ, ਚੌਂਕੀਦਾਰ ਬੋਲਦਾ, ਨਾਲ ਵੀਰ ਬੋਲਦੇ, ਜਾਗਦੇ ਰਹੋ। ਜਿਹੜੇ ਜਾਗਦੇ ਉਹਨਾਂ ਦੇ ਘਰ ਨਹੀਂ ਲੁੱਟ ਹੁੰਦੇ, ਪਰ ਜਿਹੜੇ ਸੌਂ ਜਾਂਦੇ ਆ ਉਹਨਾਂ ਦੇ ਘਰ ਲੁੱਟੇ ਜਾਂਦੇ ਆ। ਉਹ ਸੱਜਣੋ, ਉਹ ਵੀਰੋ, ਉਹ ਭੈਣੋ, ਮਾਈਓ, ਭਰਾਵੋ, ਜਿੱਥੇ ਗ੍ਰੰਥੀ ਸਿੰਘ ਦਾ ਇੰਤਜ਼ਾਮ ਕਰਦੇ ਆ ਉੱਥੇ ਇੱਕ ਬਰਛੇ ਵਾਲੇ ਚੋਬਦਾਰ ਦਾ ਇੰਤਜ਼ਾਮ ਕਿਉਂ ਨਹੀਂ ਕਰਦੇ? ਅਸੀਂ ਕੂਕ ਕੂਕ ਕੇ, ਸਾਡਾ ਤਾਂ ਦਾੜਾ ਚਿੱਟਾ ਹੋ ਗਿਆ। ਭਾਈ ਅਮਰੀਕ ਸਿੰਘ ਹੁਣੀ ਵੱਡੇ ਨੇ, ਉਦੋਂ ਅਸੀਂ ਇਹਨਾਂ ਦੀ ਉਂਗਲ ਫੜ ਕੇ ਲੱਗੇ ਸਾਂ, ਸਾਡੇ ਦਾੜੇ ਚਿੱਟੇ ਹੋ ਗਏ ਚੀਕਾਂ ਮਾਰਦਿਆਂ ਦੇ ਕਿ ਝਾੜੂ ਬਰਦਾਰੀ ਕਰੋ, ਪਹਿਰੇਦਾਰੀ ਕਰੋ। ਕਿਸੇ ਨੇ ਸੁਣੀ ਨਹੀਂ। ਕਿਉਂ? ਅਸੀਂ ਕੰਮ ਉਹ ਕਰਨਾ ਜਿਹਦੇ ਨਾਲ ਗੋਲਕ ਵੱਧ ਹੋਵੇ, ਦੂਜਾ ਕੰਮ ਨਹੀਂ ਜੇ ਅਸੀਂ ਕਰਨਾ। ਤੇ ਸਤਿਗੁਰੂ ਕੀ ਕਹਿੰਦੇ? ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਏ। ਹੁਣ ਆਪਾਂ ਸਾਰੇ ਪਛਤਾਉਂਦੇ ਆ, ਹੈ ਕੁਛ ਹੱਥ 'ਚ? ਤੇ ਦੂਜੀ ਗੱਲ ਹੁਣ ਮੈਂ ਪ੍ਰਸ਼ਾਸਨ ਦੀ ਕਰਦਾ। ਪ੍ਰਸ਼ਾਸਨ ਵਾਲਿਓ ਵੀਰੋ, ਉਹ ਜਿਹੜਾ ਬੱਚਾ ਪ੍ਰਵਾਸੀ ਦਾ, ਉਹ ਆਪਣੇ ਆਪ ਨਹੀਂ ਇੱਥੇ ਆਇਆ, ਨਹੀਂ ਆਇਆ ਆਪਣੇ ਆਪ। ਬੱਚਾ ਆਪਣੇ ਆਪ ਨਹੀਂ ਆਇਆ ਔਰ ਉਹਨੇ ਆਪਣੇ ਆਪ ਜਿਹੜੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ। ਉਹਦੇ ਪਿਛਲੇ ਬੰਨੇ ਬੰਦੇ ਹੈ।
ਇਹ ਅਸੀਂ 2015 ਤੋਂ 9 ਤੋਂ ਲਗਾਤਾਰ ਕਹਿ ਰਹੇ ਹਾਂ ਕਿ ਮਾਸਟਰਮਾਈਂਡ ਇੱਥੇ ਵਾਲਾ ਮਾਸਟਰਮਾਈਂਡ ਤੇ ਪਿੰਡ ਦਾ ਹੀ ਹੈਗਾ। ਇਹ ਗੱਲ
ਗੱਜ ਕੇ ਜੈਕਾਰਾ ਜਾਵੇ, ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ।
ਐਸ ਪਿੰਡ ਦੀ ਬੇਅਦਬੀ ਵੀਰੋ ਜਿਹੜੀ ਹੋਈ ਆ, ਇੱਥੇ ਬੰਦੇ ਬਾਹਰੋਂ ਨਹੀਂ ਹੈਗੇ, ਪਿੰਡ ਦੇ ਵਿੱਚੋਂ ਹੀ ਨੇ। ਅਸੀਂ ਮੱਖੀ ਤੇ ਮੱਖੀ ਨਾ ਮਾਰੀਏ, ਆਪਣਿਆਂ ਨੂੰ ਬਚਾਈਏ ਨਾ, ਕਿਉਂ ਛੁੱਟ ਜਾਂਗੇ। ਮੈਂ ਇਹਨਾਂ ਦੀ ਮਿੰਨਤ ਕਰ ਲੂੰਗਾ ਵੱਡੀ ਤੇਗ ਦੇਖ ਕੇ, ਕਿਸੇ ਦੂਜੇ ਦੀ ਮਿੰਨਤ ਕਰ ਲੂੰਗਾ, ਸਰਪੰਚ ਦੀ ਚਾਕਰੀ ਕਰ ਲੂੰਗਾ। ਅੱਗੇ ਜਾਤ ਨਾਲ ਜੋੜ ਹੈ, ਅੱਗੇ ਜੀਉ ਨਿਵੇਂ, ਜਿਨਕੇ ਲੇਖੇ ਪੱਤ ਪਵੇ ਚੰਗੇ। ਆਪਾਂ ਜਾਣਾ ਨਾ ਕਰਤੇ ਦੀ ਦਰਗਾਹ 'ਚ। ਮੇਰੇ ਬੜੇ ਮਤਭੇਦ ਨੇ ਕਈਆਂ ਜਥੇਬੰਦੀਆਂ ਨਾਲ ਨੇ, ਮੁਰਦਿਆਂ ਦੇ ਮਤਭੇਦ ਨਹੀਂ ਹੁੰਦੇ, ਜੀਂਦੇ ਲੋਕਾਂ ਦੇ ਮਤਭੇਦ ਹੁੰਦੇ ਨੇ, ਹੈਗੇ ਨੇ, ਰਹਿਣਗੇ। ਗੁਰੂ ਗ੍ਰੰਥ ਦੇ ਸਤਿਕਾਰ, ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਤਿਕਾਰ ਲਈ ਵੱਡਾ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਅਵਗਿਆ ਕਰੂਗਾ ਉਹਦੇ ਲਈ ਬੋਲਾਂਗੇ। ਉਹ ਭਰਾਓ, ਆਹ ਦੇਖੋ, ਆਹ ਦੇਖੋ ਵਾਸਤਾ ਹੀ, ਆਹ ਵਾਸਤਾ ਹੀ ਤੁਹਾਨੂੰ, ਨਾ ਚੌਧਰਾਂ ਪਿੱਛੇ ਲੜੋ, ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸੇਵਾਦਾਰ ਬਣੋ। ਇਹ ਧੜੇ ਕਿੰਨਾ ਕੁ ਚਿਰ ਰਹਿਣਗੇ ਸਾਡੇ? ਨਹੀਂ ਰਹਿਣੇ ਧੜੇ। ਧੜਿਆਂ ਨੇ ਸਾਨੂੰ ਕੁਝ ਨਹੀਂ ਦੇਣਾ। ਪਾ ਲਓ ਕਾਂਗਰਸ ਨੂੰ, ਪਾ ਲਓ ਆਮ ਆਦਮੀ ਨੂੰ, ਪਾ ਲਓ ਸਰਦਾਰ ਸਿਮਰਨਜੀਤ ਸਿੰਘ ਪਾਲ ਨੂੰ, ਪਾ ਲਓ ਕਾਹਨ ਸਿੰਘ ਹੋਣਾਂ ਵਾਲਿਆਂ ਨੂੰ, ਜਿਨ੍ਹਾਂ ਨੂੰ ਪਾਉਣੇ ਪਾ ਲਓ ਯਾਰ। ਕੀ ਕਰੋਗੇ ਤੁਸੀਂ? ਜੇ ਰਾਜ ਅਕਾਲੀਆਂ ਦਾ ਸੀ, guru Granth sahib ਅੰਗ ਅੰਗ ਹੋਇਆ। ਜੇ ਰਾਜ ਕੈਪਟਨਾਂ ਦਾ ਸੀ, ਬੇਅਦਬੀਆਂ ਬੰਦ ਨਹੀਂ ਹੋਈਆਂ। ਜੇ ਰਾਜ ਭਗਵੰਤ ਮਾਨ ਦਾ ਆਇਆ, ਸੌਦਾ ਸਾਧ ਤੇ 295 ਏ ਚੱਲੀ ਨਹੀਂ। ਤੇ ਆ ਅੱਜ ਘਟਨਾ ਹੋਈ ਹੈ 28 ਤਰੀਕ ਦੀ। ਮੇਰੇ ਘਰ 'ਚ ਕੋਈ ਤਰਾਸਦੀ ਹੋਈ ਸੀ, ਮੈਨੂੰ ਬੜੇ ਫੋਨ ਗਏ ਇੱਥੋਂ, ਨੌਜਵਾਨ ਮੌਤ ਹੋਈ ਸੀ, ਮੈਂ ਨਹੀਂ ਆ ਸਕਿਆ। ਪਰ ਵੀਰੋ 28 ਜੁਲਾਈ ਦੀ ਘਟਨਾ ਹੋਈ ਤੁਹਾਡੇ ਇੱਥੇ, ਨੱਪ ਕੇ ਰੱਖੀ ਤੇ ਲਲਕਾਰਾ ਮਾਰਨ ਵਾਲੇ ਦਾ ਦੋਸ਼ ਓਨਾ ਹੁੰਦਾ ਤੇ ਦੋਸ਼ੀ ਨੂੰ ਬਚਾਉਣ ਵਾਲੇ ਦਾ ਵੀ ਦੋਸ਼ ਓਨਾ ਹੀ ਹੁੰਦਾ। ਨੱਠ ਕੇ ਕਿਉਂ ਨਹੀਂ ਆਉਂਦੇ? ਹੁਣ ਤੁਹਾਨੂੰ ਭਾਈ ਭਤੀਜਾਵਾਦ ਚੰਗਾ ਲੱਗਦਾ ਜੇ guru Granth sahib ਹਜੇ ਵੀ ਚੰਗਾ ਨਹੀਂ ਲੱਗਦਾ। ਗੱਜ ਕੇ ਆਖੋ ਸਤਨਾਮ। ਜੇ guru Granth sahib ਚੰਗਾ ਲੱਗਦਾ ਹੁੰਦਾ ਅੱਜ ਨੂੰ ਤੁਸੀਂ, ਆਪਾਂ ਕਹਿੰਦੇ ਨਾ ਅਕਾਲੀ ਫੂਲਾ ਸਿੰਘ ਨਹੀਂ ਜਥੇਦਾਰ ਆਉਂਦਾ ਨਹੀਂ ਅਕਾਲ ਤਖਤ ਸਾਹਿਬ ਤੇ, ਸਾਡੇ ਵਿੱਚ ਵੀ ਸਿੱਖਾਂ ਵਾਲੀ ਸੋਚ ਨਹੀਂ ਹੈਗੀ। ਸਾਨੂੰ ਵੀ ਆਪਣੇ ਆਪਣੇ ਚੰਗੇ ਲੱਗੀ ਜਾਂਦੇ ਆ, ਮੇਰੇ ਧੜੇ ਦਾ, ਮੇਰੇ ਧੜੇ ਦਾ, ਮੇਰੇ ਧੜੇ ਦਾ, ਇਹਨੂੰ ਬਚਾ ਲਈਏ, ਇਹਨੂੰ ਬਚਾ ਲਈਏ। ਨਾ ਕਰੋ।
ਜਾਣਾ ਪੈਣਾ ਇੱਕ ਦਿਨ ਉਸ ਕਰਤੇ ਦੀ ਦਰਗਾਹ ਤੇ ਲੇਖਾ ਸਾਡੇ ਕੋਲ ਮੰਗਿਆ ਜਾਣਾ। ਹੁਣ ਆਪਾਂ ਆਈਏ ਹੱਲ ਇਹਦਾ ਕਿਵੇਂ ਹੋਣਾ ਅਗਲਾ। ਆਹ ਤਾਂ ਹਜੇ ਛੱਡਣੀ ਨਹੀਂ ਗੱਲ, ਅੱਗੇ ਗਾਂਹ ਪਿੰਡਾਂ ਵਿੱਚ ਕੀ ਹੋਣਾ। ਮੇਰੀਓ ਭੈਣੋ, ਪੋਤੇ ਪੋਤੀਆਂ ਤੁਹਾਡੇ ਕੋਲ ਨੇ, ਤੁਸੀਂ ਉਹਨੂੰ ਖਿਲਾਉਣੀਆਂ ਫਸਲਾਉਣੀਆਂ ਫਰਜ਼ ਆ ਬੱਚੇ ਨੂੰ। ਜੇ ਉਹਨਾਂ ਨੂੰ Gurudwara sahib ਆ ਕੇ ਖੜਾ ਲਿਆ ਜਾਵੇ, 2-2 ਘੰਟੇ ਦੀ ਡਿਊਟੀ ਵੰਡ ਲਓ। ਇਹ ਭਾਈ ਨਾ ਨਹੀਂ, ਇਹਨਾਂ ਦਾ ਤਾਸ਼ ਤੂਸ਼ ਕੁੱਟਣ ਤੋਂ ਵਿਹਲ ਨਹੀਂ ਮਿਲਦਾ। ਤੁਸੀਂ 2-2 ਘੰਟੇ, ਮੇਰੀਆਂ ਭੈਣਾਂ ਸਿਲਾਈ ਸਵੈਟਰ ਬੁਣਦੀਆਂ ਨੇ, ਉਹ 2-2 ਘੰਟੇ ਦੀ ਡਿਊਟੀ ਇੱਥੇ ਬਹਿ ਕੇ ਦਿੱਤੀ ਜਾ ਸਕਦੀ ਹੈ। ਇੱਧਰ ਵਾਲੇ ਭਰਾਵਾਂ ਨੂੰ ਤੇ ਹੁਣ ਕੀ ਕਹਿਣਾ, ਖੁੰਡ ਤੇ ਬਹਿ ਕੇ ਤਾਸ਼ ਖੇਡੀ ਜਾ ਸਕਦੀ ਆ, ਪਰ ਵੀਰੋ 2-2 ਘੰਟੇ ਗੁਰਦੁਆਰੇ ਵੀ ਬਹਿਆ ਜਾ ਸਕਦਾ। ਕਿੰਨੀਆਂ ਕਰਾਓਗੇ? 500 ਨਹੀਂ, 1000 ਦੀ ਗਿਣਤੀ ਟੱਪ ਗਈ ਆ, ਹੁਣ ਟੱਪ ਗਿਆ ਨਾ। ਤੇ ਮਨ ਜਾਣਤ ਸਭ ਬਾਤ ਜਾਣਤ ਹੀ ਅਵਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪਕ ਕੂਏ ਪਰੇ। ਖੂਹ 'ਚ ਛਾਲ ਮਾਰੀ ਜਾਂਦੇ ਆ, ਪਤਾ ਸਾਨੂੰ ਆ। ਪਹਿਰੇਦਾਰ ਰੱਖਣਾ, ਮੰਜਕੀ ਦਾ ਪਿੰਡ ਆ ਇਹ jandiala, ਇੱਥੇ 15 ਗੁਰਦੁਆਰੇ ਆ ਤੇ 15 ਪਹਿਰੇਦਾਰ ਰੱਖਣੇ ਕੀ ਔਖੇ ਆ? ਤੁਹਾਡੇ 15 ਮੁੰਡੇ ਜਿਹੜੇ ਬਾਹਰ ਗਏ, ਉਹਨਾਂ ਦਾ ਇੱਕ ਇੱਕ ਨੂੰ ਜ਼ਿੰਮੇਵਾਰੀ ਦੇ ਦਿਓ, ਉਹਨੇ ਇੱਕ ਦੀ ਤਨਖਾਹ ਦੇਈ ਜਾਣੀ ਆ, ਨਾਲੇ 15 ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜੂ। ਫੇਰ ਅਸੀਂ ਨਹੀਂ ਇਹ ਹੋ ਸਕਦਾ ਤੇ ਘਰਾਂ ਵਾਲੀਆਂ ਬੀਬੀਆਂ ਭੈਣਾਂ ਕਰ ਸਕਦੀਆਂ, ਭਾਈ ਕਰ ਸਕਦੇ ਆ। ਸਾਡੇ ਘਰ 'ਚ ਕਦੇ ਨੁਕਸਾਨ ਹੋਇਆ? ਸਰਕਟ ਸ਼ਾਰਟ ਹੋਇਆ? ਜਦੋਂ ਹੋਊ ਗੁਰੂ ਗੁਰਦੁਆਰੇ ਸਰਕਟ ਸ਼ਾਰਟ ਹੋਊ, ਜਦੋਂ ਹੋਊ ਘਰੇ ਗੁਟਕਾ ਸਾਹਿਬ ਪਏ, ਕਦੇ ਘਰੇ ਕਿਸੇ ਦੇ ਬੇਅਦਬੀ ਹੋਈ? ਨਹੀਂ ਹੋਈ। ਜਦੋਂ ਹੋਊ ਗੁਰਦੁਆਰੇ ਹੋਊ। ਅਸਲ 'ਚ ਇਹ ਪ੍ਰਬੰਧ ਦੀ ਲੜਾਈ ਹੈ। ਪ੍ਰਬੰਧ ਦੀ ਲੜਾਈ ਨੇ ਮੇਰੇ ਪਾਤਸ਼ਾਹ ਦੇ ਦਰਬਾਰ ਵਿੱਚ ਬੇਅਦਬੀ ਕਰਵਾਈ ਹੈ। ਇਹ ਕੌੜਾ ਸੱਚ ਆ। ਤੇ ਪ੍ਰਬੰਧ ਨੂੰ ਸੁਚਾਰੂ ਬਣਾ ਲਓ। ਨਿਹੰਗ ਸਿੰਘ ਵਿਚਾਰੇ ਹੂਕ ਕੱਢ ਰਹੇ ਨੇ, ਪਰ ਸਾਰੇ ਥਾਵਾਂ ਤੇ ਇਹ ਕੀ ਕਰਨਗੇ? 12,800 ਸਮਥਿੰਗ ਕੁਝ ਪਿੰਡ ਨੇ, ਸਾਰੇ ਥਾਂ ਆਹ ਹੀ ਲੋਕ ਜਾਣਗੇ। ਕੀ ਸਾਡੀ ਜ਼ਿੰਮੇਵਾਰੀ ਨਹੀਂ? ਕੀ ਸਾਡੀ ਜ਼ਿੰਮੇਵਾਰੀ ਇੰਨੀ ਹੈ ਕਿ ਸੱਚਿਆ ਪਾਤਸ਼ਾਹ ਮੇਰੇ ਮੁੰਡੇ ਦਾ ਕੈਨੇਡਾ ਦਾ ਵੀਜ਼ਾ ਲੱਗ ਜਾਏ, ਮੇਰੇ ਮੁੰਡੇ ਦਾ ਇੰਗਲੈਂਡ ਦਾ ਵੀਜ਼ਾ ਲੱਗ ਜਾਏ, ਮੇਰੇ ਇੱਕ ਪੁੱਤ ਆ ਮੇਰੇ ਦੋ ਹੋ ਜਾਣ, ਮੇਰੇ ਕੋਲ ਇੱਕ ਟਰਾਲਾ ਮੇਰੇ ਪੰਜ ਹੋ ਜਾਣ। ਮਹਾਰਾਜ ਕੀ ਕਹਿੰਦੇ? ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ, ਤਿਆਗਣਾ ਤਿਆਗਣ ਨੀਕਾ ਕਾਮ ਕ੍ਰੋਧ ਲੋਭ ਮੋਹ। ਸਾਨੂੰ ਤੇ ਮੰਗਣ ਦੀ ਵੀ ਜਾਚ ਨਹੀਂ ਆਈ। ਸੋ ਭਲਿਓ, ਮੈਂ ਕਿਹਾ ਸੀ ਵੀ ਮਿਹਣੇ ਨਹੀਂ ਮਾਰਦੇ, ਪਰ ਹਾਲਾਤ ਇਹੋ ਜਿਹੇ ਨੇ ਕਿ ਤੁਹਾਡੇ ਨਾਲ ਗੁਫ਼ਤਗੂ ਕਰਨੀ ਵੀ ਜ਼ਰੂਰੀ ਆ। ਪਰ ਹੁਣ ਆਪਾਂ ਇਹਨਾਂ ਵੱਲ ਨੂੰ ਮੈਂ ਉਂਗਲ ਕਰਦਾ ਤੇ ਮੇਰੇ ਵੱਲ ਨੂੰ ਤਿੰਨ ਨੇ। ਜਲੰਧਰ ਜਿਹੜਾ ਮੇਰਾ, ਮੈਂ ਵੀ ਉਨਾ ਹੀ ਜ਼ਿੰਮੇਵਾਰ ਹਾਂ।
ਸਾਰੇ ਆਪਾਂ ਜ਼ਿੰਮੇਵਾਰ ਬਣੀਏ। ਇੱਥੋਂ ਦੀ ਜਿਹੜੀ ਮੈਂ ਅਜਨਾਲਾ ਸਾਹਿਬ ਸਾਡੇ ਸੀਨੀਅਰ ਨੇ ਲੱਗੇ ਨੇ, ਚੀਮਾ ਸਾਹਿਬ ਬੈਠੇ ਨੇ, ਕਾਹਨ ਸਿੰਘ ਵਾਲਾ ਬੈਠੇ ਨੇ, ਸੀਪੀ ਨੇ ਉਦਣ ਸਾਨੂੰ ਇਹ ਗੱਲ ਕਹੀ ਸੀ ਕਿ ਅਸੀਂ ਇਹ ਦੱਸਾਂਗੇ ਕਿ ਇਹਨੂੰ ਕਿਹਨੇ ਵਗਰਲਾ ਕੇ ਲਾਇਆ। ਜਿਹਦੇ ਘਰੇ ਰਹਿੰਦਾ ਸੀ ਨੋ ਡਾਊਟ ਭਈਆ, ਉਹ ਸਾਨੂੰ ਪਤਾ ਸੀ ਕੋਈ ਨਾਂ ਹੈਗਾ ਸੀ, ਉਹ ਉਹਨਾਂ ਨੇ ਉਹਨੂੰ ਰਾਉਂਡ ਅਪ ਕੀਤਾ। ਪਰ ਸਾਡੇ ਵੀਰ ਜਿਹੜੇ ਕਮੇਟੀ ਵਾਲੇ ਆ ਉਹਨਾਂ ਨੂੰ ਬਚਾਉਣ ਤੁਰੇ ਜਾਂਦੇ ਆ, ਜ਼ਮਾਨਤਾਂ ਕਰਾਈ ਜਾਂਦੇ ਬਾਹਰੋਂ ਬਾਹਰ। ਉਹ ਕਹਿੰਦੇ ਐ ਨੂੰ ਨਾ ਚਲੇ ਜਾਏ। ਫਿਰ ਭਾਈ ਭਰਾ ਭਤੀਜਾਵਾਦ ਪਾਲਦੇ ਨਾ, guru Granth sahib ਤੇ ਪਿਆਰਾ ਨਹੀਂ। ਫਿਰ ਮੈਂ ਕਹਿੰਦਾ ਪ੍ਰਬੰਧ ਚੀਮਾ ਸਾਹਿਬ ਸੁਧਾਰਨ ਦੀ ਨਹੀਂ ਲੋੜ, ਅਰਦਾਸ ਕਰੋ ਮਹਾਰਾਜ ਦੇ ਸਰੂਪਾਂ ਦੀ ਸੇਵਾ ਸੰਭਾਲ ਕਰਨ ਦੇ ਯੋਗ ਨਹੀਂ ਹੈਗੇ ਪਿੰਡ ਦੇ ਲੋਕ, ਜਿਹੜੇ ਬੇਅਦਬੀ ਦੇ ਦੋਸ਼ੀ ਨੂੰ ਸੀਪੀ ਦੀ ਦਫ਼ਤਰ 'ਚ ਜਾ ਕੇ ਕਹਿੰਦੇ ਨੇ ਕਿ ਸਾਡੇ ਬੰਦਿਆਂ ਦਾ ਢਿੱਲਾ ਕਰੋ, ਬਚਾਅ ਕਰੋ। ਮੇਰੇ ਕੋਲ ਵੀ ਕੁਝ ਲੋਕ ਗਏ ਨੇ, ਮੈਂ ਨਾਂ ਨਹੀਂ ਕਿਸੇ ਦਾ ਜਨਤਕ ਕਰਦਾ। ਕੀ ਆ ਫਿਰ? ਫਿਰ ਗੁਰਦੁਆਰੇ ਦੇ ਲਾਇਕ ਹੀ ਨਹੀਂ ਹੈ, ਨਹੀਂ ਹੋਣਾ ਚਾਹੀਦਾ Gurudwara. ਇਹ ਫਿਰ ਕੱਲ ਨੂੰ ਕਰਨਗੇ, ਫਿਰ ਤੁਸੀਂ ਅਸੀਂ ਆਉਂਗੇ ਇਕੱਠੇ ਹੋ ਕੇ। ਜੇ ਇਹਨਾਂ ਵੀਰਾਂ ਨੇ ਇਹੀ ਕੰਮ ਕਰਨੇ ਨੇ ਫਿਰ ਬਰਾਏ ਮਿਹਰਬਾਨੀ ਇੱਥੇ ਕੋਈ ਡਿਸਪੈਂਸਰੀ ਬਣਾ ਲੈਣ, ਕੋਈ ਲਾਇਬ੍ਰੇਰੀ ਬਣਾ ਲੈਣ, ਕੁਝ ਬਣਾ ਲੈਣ, ਹੋਰ ਕੁਝ ਬਣਾ ਲੈਣ, ਜੇ ਇਹਨਾਂ ਨੇ ਪ੍ਰਬੰਧ ਨਹੀਂ ਕਰਨਾ। ਨਹੀਂ ਤੇ ਅਸੀਂ ਤੁਸੀਂ ਸਾਨੂੰ ਤੁਹਾਨੂੰ ਇਹ ਲੜਾਈ ਜਾਣਗੇ, ਉਹ ਫਲਾਨਾ ਆਇਆ ਸੀ ਫਲਾਨੇ ਨੂੰ ਇਦਾਂ ਕਹਿ ਗਿਆ, ਫਲਾਨਾ ਆਇਆ ਸੀ ਫਲਾਨੇ ਨੂੰ ਇਦਾਂ ਕਹਿ ਗਿਆ। ਸੋ ਵੀਰੋ, ਜੇ ਤਾਂ ਸੱਚੀ ਮੁੱਚੀ guru Granth sahib ਨੂੰ ਗੁਰੂ ਮੰਨਦੇ ਆ ਤਾਂ ਹੱਥ ਖੜ ਕੇ ਕਹੋ ਜਿਹੜਾ ਬੰਦਾ ਦੋਸ਼ੀ ਆ ਉਹ ਸਾਡਾ ਦੁਸ਼ਮਣ ਆ। ਜਿਹਨੂੰ ਲੱਗਦਾ ਆ ਹੱਥ ਖੜੇ ਕਰੋ ਵੀ ਜਿਹੜਾ ਬੰਦਾ ਵੀ ਦੋਸ਼ੀ ਆ। ਗੁਰੂ ਕਿਰਪਾ ਕਰੇਗਾ, ਆਪਾਂ ਪਹੁੰਚ ਜਾਂਗੇ। ਆਹ ਭਾਵਨਾ ਜਦੋਂ ਸਾਡੇ ਚ ਆ ਗਈ, ਸਾਡਾ ਕੁਝ ਨਹੀਂ ਲੱਗਦਾ ਯਾਰ। ਗੁਰੂ ਰਾਮ ਰਾਏ, ਵਾਹਿਗੁਰੂ ਗੁਰੂ ਹਰਰਾਏ ਸਾਹਿਬ ਨੇ ਆਪਣੇ ਪੁੱਤਰ ਨੂੰ ਤੋਰਤਾ ਮਿੱਟੀ ਮੁਸਲਮਾਨ ਕੀ ਕਹਿਣ ਤੇ ਵੀ ਜਿਹੜੇ ਰਾਹ ਜਾਣਾ ਤੁਰਿਆ ਚੱਲ, ਤੇ ਜਿਹੜਾ guru Granth sahib ਨੂੰ ਆਣ ਕੇ ਹੱਥ ਪਾ ਗਿਆ ਉਹ ਸਾਡਾ ਕੀ ਲੱਗਦਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।